ਇਨੂੰ ਮੁਸਲਮਾਨ ਵੀ ਸਜਦਾ ਕਰਦੇ ਅਚਾ ਦੱਸਿਓ ਤੁਰੀ ਵੀ ਕਹਦੇ ਕਿਸੇ ਹਿੰਦੂ ਮਹਾਪੁਰਸ਼ ਨੂੰ ਮੁਸਲਮਾਨ ਨੇ ਸਜਦਾ ਕੀਤਾ ਜਾਂ ਕਿਸੇ ਮੁਸਲਮਾਨ ਪੈਗੰਬਰ ਨੂੰ ਕਿਸੇ ਹਿੰਦੂ ਵੀਰ ਨੇ ਸਜਦਾ ਕੀਤਾ ਹੋਵੇ ਨਹੀਂ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਰਾਏ ਬੁਲਾਰ ਵੀ ਝੁਕਦਾ ਹੈ ਇਹ ਗੁਰੂ ਨਾਨਕ ਹੈ ਜਿਹਦੇ ਅੱਗੇ ਗੋਪਾਲ ਪੰਡਾ ਹਿੰਦੂ ਵੀ ਝੁਕਦਾ ਹੈ ਕਿਉਂਕਿ ਗੁਰੂ ਨਾਨਕ ਵਰਗਾ ਕੋਈ ਹੋਇਆ ਹੀ ਨਹੀਂ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਗੁਰਨਾਨਕ ਸਾਹਿਬ ਨਾਲੋਂ ਕੋਈ ਵੱਡਾ ਹੀ ਨਹੀਂ ਐ ਤੇ ਬਾਣੀ ਨੂੰ ਪੁੱਛੀਏ ਵੀ ਕੀ ਗੱਲ ਤੇ ਜੂਨਾ ਉਹਦੇ ਹੁਕਮ ਚ ਚੱਲਦੀ ਐ ਸੱਪ ਨੇ ਕਿਦਾਂ ਛਾਇਆ ਕਰਤੀ ਇੱਥੇ ਕਈ ਤਰਕ ਦੀ ਕੈਂਚੀ ਵੀ ਲਈ ਫਿਰਦੇ ਹੁੰਦੇ ਨਾਲੇ ਗੱਪਾਂ ਵੱਢੀ ਜਾਂਦੇ ਸੱਪ ਵੀ ਛਾਂ ਕਰਦਾ ਯਾਦ ਰੱਖੀ ਸੱਪ ਛਾਇਆ ਅੱਜ ਇਹ ਦੇ ਦੇ ਕਰ ਰਿਹਾ ਸੀ ਇਹ ਕੋਈ ਆਮ ਇਨਸਾਨ ਨਹੀਂ ਸੀ ਇਹ ਉਹ ਹੈ ਜਿਹਦੇ ਹੁਕਮ ਦੇ ਵਿੱਚ 84 ਲੱਖ ਜੂਨ ਦੀ ਪੈਦਾਇਸ਼ ਹੁੰਦੀ ਹੈ ਤੇ ਬਾਣੀ ਦਾ ਫਰਮਾਨ ਹੈ ਹੁਕਮੀ ਸਭੇ ਤੁੰਗ ਜਹ ਹੁਕਮੀ ਕਰ ਕਮਾਹੇ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਦਾ ਆਕਾਸ਼ ਹੁੰਦਾ ਹੈ ਜਨਮ ਹੁੰਦਾ ਹੈ ਇਹ ਉਹ ਗੁਰੂ ਨਾਨਕ ਹੈ ਜਿਹਦੇ ਹੁਕਮ ਵਿੱਚ ਦੁਨੀਆ ਚੱਲਦੀ ਹੈ ਬਾਏ ਹੁਕਮ ਉਹ ਫਿਜ਼ ਕਮਾਨ ਆਲਰ ਕ੍ਰੀਏਟਡ ਉਹਦਾ ਹੁਕਮ ਹੁੰਦਾ ਹੈ ਤੇ ਦੁਨੀਆ ਪੈਦਾ ਹੁੰਦੀ ਹੈ ਉਹਦਾ ਹੁਕਮ ਮੰਨ ਕੇ ਦੁਨੀਆ ਸਦਾ ਸਜਦੇ ਕਰਦੀ ਹੈ ਇੱਥੇ ਸੱਪੀ ਇੱਥੇ ਕੋਈ ਵੀ ਹੋਵੇ ਗੁਰੂ ਨਾਨਕ ਨੂੰ ਝੁੱਕ ਕੇ ਸਜਦਾ ਕਰੇਗਾ ਹੀ ਕਰੇਗਾ ਕਿਉਂ ਕਰੇਗਾ ਸਭ ਤੇ ਵੱਡਾ ਸਤਗੁਰ ਨਾਨਕ ਜਿਨ ਕਲ ਰਾਖੀ ਮੇਰੀ ਬਾਣੀ ਕਹਿੰਦੀ ਹੈ ਗੁਰ ਨਾਨਕ ਨਾਨਕ ਹਰ ਸੋਏ ਗੁਰੂ ਨਾਨਕ ਹੀ ਪ੍ਰਮਾਤਮਾ ਹੈ ਰਾਏ ਬੁਲਾਰ ਵਰਗੇ ਝੁੱਕ ਗਏ 84 ਲੱਖ ਜੂਨ ਚੋਂ ਜਿਹੜਾ ਵੀ ਗੁਰੂ ਨਾਨਕ ਦੇ ਦਿਹਾਰੇ ਕਰ ਲੈਂਦਾ ਹੈ ਨਾਨਕ ਜਿਨ ਕੋ ਸਤਗੁਰ ਮਿਲਿਆ ਤਨ ਕਾ ਲੇਖਾ ਨਿਭੜਿਆ ਉਹਨਾਂ ਦੇ ਲੇਖੇ ਮੁੱਕ ਜਾਂਦੇ ਨੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਸਾਹਿਬ ਇਕਲੌਤੀ ਐਸੀ ਸ਼ਖਸੀਅਤ ਹੋਏ ਨੇ ਜਿਨ੍ਹਾਂ ਨੂੰ ਉਸ ਸਮੇਂ ਦੇ ਦੋ ਮੁੱਖ ਧਰਮਾਂ ਨੇ ਸਿਰ ਚੁਕਾਇਆ ਹੈ Hindu ਵੀ ਝੁਕਦੇ ਸਨ ਬਰਾਬਰ ਸਮਾਨਤਾ ਦਿੱਤੀ ਇਸਲਾਮ ਦੇ ਮਹਾਪੁਰਸ਼ ਵੀ ਝੁਕਦੇ ਸਨ Hindu ਵੀਰ ਵੀ ਸਜਦਾ ਕਰਨ ਇਸਲਾਮ ਦੇ ਲੋਕ ਵੀ ਸਜਦਾ ਕਰਦੇ ਤੇ ਭਾਈ ਗੁਰਦਾਸ ਨੇ ਇੱਕ ਗੱਲ ਕਹਿ ਦਿੱਤੀ ਕਹਿੰਦਾ ਕੱਲਾ ਸਿੱਖਾਂ ਦਾ ਹੀ ਗੁਰੂ ਥੋੜੀ ਐ ਕਰ ਕਰ ਬਾਬਾ ਪੂਜੀਐ Hindu ਮੁਸਲਮਾਨ ਉਸਾਈ ਉਹ ਬਾਬਾ ਘਰ ਘਰ ਪੂਜਿਆ ਗਿਆ ਇੱਕ ਸਤਪੁਰਸ਼ ਦੇ ਬੋਲ ਸਨ ਕਹਿੰਦੇ ਨਾਨਕ ਸ਼ਾਹ ਫਕੀਰ Hindu ਕਾ ਗੁਰੂ ਮੁਸਲਮਾਨ ਕਾ ਪੀਰ ਮੁਸਲਮਾਨ ਵੀਰਾਂ ਨੇ ਉਸ ਨੂੰ ਪੀਰ ਮੰਨਿਆ ਹਿੰਦੂਆ ਨੇ ਉਸ ਨੂੰ ਗੁਰੂ ਕਰਕੇ ਮੰਨਿਆ ਐਸੇ ਗੁਰੂ ਨਾਨਕ ਸਾਹਿਬ ਜਿਨ੍ਹਾਂ ਨੂੰ ਘਰ ਘਰ ਵਿੱਚ ਪੂਜਿਆ ਗਿਆ ਉਸ ਗੁਰੂ ਨਾਨਕ ਦੀ ਅਜ਼ਮਤ ਬਾਬਤ ਗੁਰੂ ਗਰੰਥ ਸਾਹਿਬ ਕਹਿੰਦੇ ਨੇ ਜਿਹੇ ਠਾਕਰ ਸੁਪਰਸੰਨ ਭਇਓ ਸਤ ਸੰਗਤ ਤਿਹ ਪਿਆਰ ਹਰ ਗੁਰੂ ਨਾਨਕ ਜਿਨ ਪਰਸਿਓ ਤਿਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਦੇ ਚਰਨ ਪਰਸੇਗਾ ਉਹ ਆਪ ਤੇ ਤਰੇਗਾ ਸਭ ਕੁਲ ਕੀਓ ਉਧਾਰ ਕੁਲਾਂ ਦੀਆਂ ਕੁਲਾ ਉਹਨਾਂ ਦੀਆਂ ਤਰ ਜਾਂਦੀਆਂ ਨੇ ਗੁਰਨਾਨਕ ਵਿੱਚ ਇੰਨੀ ਤਾਕਤ ਹੈ ਪਰ ਕਹਿੰਦੇ ਗੁਰੂ ਨਾਨਕ ਨੂੰ ਉਹੀ ਜਪ ਸਕਦਾ ਜਿਹਦੇ ਤੇ ਰੱਬ ਖੁਸ਼ ਹੋਵੇ ਇਹ ਗੱਲ ਠੀਕ ਹੈ ਲੱਖ ਤੁਸੀਂ ਜੋਰ ਲਾ ਲਵੋ ਵੀ ਕੱਲ ਤੋਂ ਨਿਤਨੇਮ ਕਰਨਾ ਹੈ ਜਪਜੀ ਸਾਹਿਬ ਪੜ੍ਹਨਾ ਹੈ ਤੇ ਕਈ ਮੇਰੇ ਵਰਗੇ ਵੀਰ ਲਾਰਮ ਵੀ ਲਾਉਂਦੇ ਨੇ ਪਰ ਫਿਰ ਬੰਦ ਕਰ ਬੈਂਦੇ ਹੱਥ ਰਿਆ ਮਾਰ ਕੇ ਫਿਰ ਬੰਦ ਕਰ ਲੈਂਦੇ ਨੇ ਜੇ ਉਠੀ ਪੈਂਦੇ ਨੇ ਜਨਾਨ ਕਰ ਨੂੰ ਚਿਤ ਨਹੀਂ ਕਰਦਾ ਜੇ ਬੰਦੋ ਰੂਦੀ ਦਾ ਇਸ਼ਨਾਨ ਕਰ ਹੀ ਲੈਂਦੇ ਨੇ ਤੇ ਚਿਤ ਕਰਦਾ ਸੌ ਜਾਈਏ ਬੁੜਕਾ ਸਾਹਿਬ ਤੇ ਕਿਤੇ ਚੱਲਿਆ ਨਹੀਂ ਪਾਠ ਕੱਲ ਨੂੰ ਕਰ ਲਵਾਂਗੇ ਕਰਮਾਂ ਵਾਲਾ ਜਿਹੜਾ ਗੁਰੂ ਨਾਨਕ ਨੂੰ ਜਪਦਾ ਹੈ ਜਪੇਗਾ ਉਹ ਜਿਹਦੇ ਤੇ ਰੱਬ ਦੀ ਖੁਸ਼ੀ ਹੈ ਜਿਹਦੇ ਤੇ ਪ੍ਰਮਾਤਮਾ ਪ੍ਰਸੰਨ ਹੈ ਤੇ ਜਿਹੜਾ ਗੁਰੂ ਨਾਨਕ ਨੂੰ ਜਪ ਲਵੇਗਾ ਕੁੱਲਾਂ ਦੀਆਂ ਕੁੱਲਾਂ ਦਾ ਉਧਾਰ ਹੋ ਜਾਵੇਗਾ ਹੀ ਵਿਲ ਬੀ ਵੈਂਸ਼ੀ ਫਿਟਡ ਵਿਦ ਅੰਟਾਇਰ ਲਾਈਨੇਜ ਸਾਰੇ ਦੀਆਂ ਸਾਰੀਆਂ ਕੁੱਲਾਂ ਦਾ ਉਧਾਰ ਕਈ ਕਹਿ ਦਿੰਦੇ ਲੈ ਸਾਰਾ ਟੱਬਰ ਪੁੱਠੇ ਕਰਮ ਕਰੇ ਇੱਕ ਬਾਣੀ ਪੜੇ ਤੇ ਕਿਦਾਂ ਤਰ ਜਾਣਗੇ ਇਹਦੇ ਹੁਣ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਨੇ ਮੋਹਰ ਲਾ ਦਿੱਤੀ ਐ ਹਰ ਗੁਰੂ ਨਾਨਕ ਜਨ ਪਰਸਿਓ ਤਿੰਨ ਸਭ ਕੁਲ ਕੀਓ ਉਧਾਰ ਜਿਹੜਾ ਗੁਰੂ ਨਾਨਕ ਨੂੰ ਜਪੇਗਾ ਸਾਰੇ ਕੁਲ ਪਰਿਵਾਰ ਸਾਰਿਆਂ ਦਾ ਉਧਾਰ ਹੋ ਜਾਵੇਗਾ ਗੁਰੂ ਨਾਨਕ ਸਾਹਿਬ ਵਿੱਚ ਇੰਨੀ ਤਾਕਤ ਹੈ ਐਸੀ ਉਹ ਪੌਂਚ ਦੇ ਮਾਲਕ ਐਸੀ ਬਖਸ਼ਿਸ਼ ਦੇ ਮਾਲਕ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਅੱਛਾ ਗੁਰੂ ਨਾਨਕ ਸਾਹਿਬ ਦੀ ਜਿਹੜੀ ਅਜ਼ਮਤ ਹੈ ਨਾ ਉਹਦੇ ਬਾਬਤ ਇਤਿਹਾਸਕਾਰਾਂ ਨੇ ਜ਼ਰਾ ਜ਼ਰਾ ਲਿਖ-ਲਿਖ ਕੇ ਆਪਣੀ پاک ਕਲਮ ਦੇ ਨਾਲ ਵਡਿਆਈ ਕੀਤੀ ਹੈ ਕੋਈ ਐਸਾ ਕਵੀ ਨਹੀਂ ਹੈ ਕੋਈ ਐਸਾ ਮਹਾਪੁਰਸ਼ ਨਹੀਂ ਹੈ ਜਿਨੇ ਗੁਰੂ ਨਾਨਕ ਦੀ ਵਡਿਆਈ ਨਾ ਕੀਤੀ ਹੋਵੇ ਜਿਨੇ ਗੁਰੂ ਨਾਨਕ ਦੀ ਜੈ ਜੈਕਾਰ ਨਾ ਕੀਤੀ ਹੋਵੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਵਨ ਕਾਲ ਦੇ ਵਿੱਚ ਬੇਅੰਤ ਅਜਮਤਾਂ ਵਰਤਾਉਂਦੇ ਰਹੇ ਬੇਅੰਤ ਭੁੱਲੇ ਭੜਕਿਆਂ ਨੂੰ ਸਿੱਧੇ ਰਾਹ ਪੰਦੇ ਰਹੇ ਇੱਕ ਵਾਰ ਗੁਰੂ ਨਾਨਕ ਦੀਨ ਦੁਨੀਆ ਦੇ ਮਾਲਕ ਮਾਪਿਆਂ ਨੇ ਫਿਰ ਡੰਗਰ ਚਾਰਨ ਕੱਲ ਦਿੱਤੇ ਅੱਜ ਫੇਰ ਉਹਦੇ ਨਿਰਗੁਣ ਸਰੂਪ ਦੀ ਯਾਦ ਵਿੱਚ ਚੌਂਕੜਾ ਲਾ ਕੇ ਬੈਠ ਗਏ ਤੇ ਜਦੋਂ ਉਹਦੀ ਯਾਦ ਦੇ ਵਿੱਚ ਚੌਂਕੜਾ ਲਾ ਕੇ ਬੈਠੇ ਤੇ ਉਹ ਡੰਗਰਾਂ ਨੇ ਆਂਡੀਆਂ ਗਵਾਂਡੀਆਂ ਦੀਆਂ ਫਸਲਾਂ ਚਰ ਲਈਆਂ। ਉਹ ਜਦੋਂ ਫਸਲਾਂ ਚਰ ਲਈਆਂ ਮਾਲਕਾਂ ਤੇ ਰੌਲਾ ਪਾਉਣਾ ਹੀ ਸੀ ਜਿਨ੍ਹਾਂ ਦੀ ਫਸਲ ਤੇ ਪੱਲੇ ਕੱਖ ਨਾ ਰਿਹਾ। ਉਹ ਸਾਰੇ ਰਾਏ ਬਲਾਰ ਕੋਰਾ ਸਾਰੇ ਉਸ ਹਾਕਮ ਦੇ ਕੋਲ ਗਏ। ਆਖਣ ਲੱਗੇ ਜੀ ਸਾਡੀਆਂ ਤੇ ਫਸਲਾਂ ਹੀ ਇਹਦੇ ਡੰਗਰ ਚਰ ਗਏ ਨੇ। ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਗਿਆ ਤੇ ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਚਲੋ ਚੱਲ ਕੇ ਦੇਖ ਲੈਨੇ ਉਹਦੇ ਅੰਦਰ ਧਿਆਨ ਸ਼ਲ ਜਦੋਂ ਬਾਬੇ ਨਾਨਕ ਨੂੰ ਲੈ ਕੇ ਖੇਤਾਂ ਵਿੱਚ ਗਏ ਨਾ ਸਾਰੇ ਤੇ ਗੁਰੂ ਨਾਨਕ ਦੀ ਅਜ਼ਮਤ ਉਥੇ ਵਰਤ ਰਹੀ ਸੀ ਉਹ ਇੰਨੀ ਪੌਂਟ ਦਾ ਮਾਲਕ ਸੀ ਉਜੜੀਆਂ ਹੋਈਆਂ ਫਸਲਾਂ ਲਤਾੜੀਆਂ ਹੋਈਆਂ ਡੰਗਰਾਂ ਦੇ ਪੌੜਾ ਥੱਲੇ ਫਸਲਾਂ ਜਿਨ੍ਹਾਂ ਦਾ ਖਰਾਕ ਖੋਜ ਮਿਲ ਚੁੱਕਿਆ ਸੀ ਗੁਰੂ ਨਾਨਕ ਦੀ ਇੱਕ ਨਦਰ ਕੀ ਪੈ ਗਈ ਉਹਨਾਂ ਫਸਲਾਂ ਦਾ ਭਾਰ ਉਹਨਾਂ ਫਸਲਾਂ ਦੀ ਉਚਾਈ ਉਹਨਾਂ ਫਸਲਾਂ ਦੇ ਉੱਤੇ ਹੁਸਨ ਅੱਗੇ ਨਾਲੋਂ ਦੂਣਾ ਸੀ ਜਦੋਂ ਵੇਖਿਆ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਕਿਰਪਾ ਦ੍ਰਿਸ਼ਟੀ ਨਾਲੇ ਤੇ ਫਿਰ ਪਰਫੁੱਲਤ ਹੋ ਗਈਆਂ ਨੇ ਰਾਏ ਬਲਾਰ ਨੇ ਤੇ ਉਹ ਫਸਲਾਂ ਦੇ ਮਾਲਕਾਂ ਨੇ ਰਲ ਮਿਲ ਕਰਕੇ ਸਜਦਾ ਕੀਤਾ ਔਰ ਇਸ ਗੱਲ ਦੀ ਸਮਝ ਆ ਗਈ ਵੀ ਗੁਰੂ ਨਾਨਕ ਦੀ ਜਿੱਥੇ ਕਿਰਪਾਲੂ ਨਦਰ ਪੈ ਜਾਂਦੀ ਐ ਉਹ ਸੁੱਕੇ ਵੀ ਹਰੇ ਹੋ ਜਾਂਦੇ ਨੇ ਇਹ ਗੁਰੂ ਨਾਨਕ ਦੀ ਪਹੁੰਚ ਐ ਇਹ ਗੁਰੂ ਨਾਨਕ ਦੀ ਐਸੀ ਅਦਵਤ ਐ ਗੁਰੂ ਨਾਨਕ ਮਹਾਰਾਜ ਉਹ ਤਾਕਤ ਦੇ ਮਾਲਕ ਨੇ ਸੂਕੇ ਕਾਸਟ ਹਰਿਆ ਜਿਹੜੇ ਸੁੱਕਿਆਂ ਨੂੰ ਹਰੇ ਕਰ ਦਿੰਦੇ ਨੇ ਬਾਣੀ ਨੂੰ ਪੁੱਛੋ ਇਹ ਹੋ ਸਕਦਾ ਕਹਿੰਦੇ ਗੁਰ ਤੇ ਬਾਹਰ ਕਿਸ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਗੁਰਨਾਨਕ ਦੁਨੀਆ ਤੇ ਜੋ ਚਾਹੇ ਕਰ ਸਕਦਾ ਪਰ ਬਕਾਇਦਾ ਸ਼ਰਤ ਇਹ ਵੀ ਗੁਰੂ ਨਾਨਕ ਦੇ ਗੁਣ ਗਾਉਣੇ ਪੈਂਦੇ ਤੇ ਗੁਰਨਾਨਕ ਦੇ ਅੱਗੇ ਝੁਕਣਾ ਪੈਂਦਾ ਹੈ ਗੁਰਨਾਨਕ ਨੂੰ ਬਰਸਣਾ ਪੈਂਦਾ ਉਹਦੀ ਜਹਿਜਾ ਕਰਨੀ ਪੈਂਦੀ ਗੁਰੂ ਨਾਨਕ ਮਹਾਰਾਜ ਕੁੱਲ ਕੈਨਾਤ ਦੇ ਮਾਲਕ ਨੇ ਗੁਰੂ ਗੋਬਿੰਦ ਗੋਵਿੰਦ ਗੁਰੂ ਹੈ ਨਾਨਕ ਭੇਦ ਨਾ ਭਾਈ ਗੁਰੂ ਨਾਨਕ ਸਾਹਿਬ ਵਰਗਾ ਕੋਈ ਦੂਸਰਾ ਦੁਨੀਆ ਤੇ ਨਹੀਂ ਉਹਨਾਂ ਦਾ ਜਤਨਾ ਵੀ ਤੁਸੀਂ ਇਤਿਹਾਸ ਵੇਖੋਗੇ ਨਾ ਅਸਮਤਾ ਦੇ ਨਾਲ ਉਹ ਸਰਸਾਰ ਹੋਵੇਗਾ ਕਰਾ ਬਾਤ ਦੇ ਨਾਲ ਉਹ ਭਰਿਆ ਹੋਵੇਗਾ ਪਰਮਾਤਮਾ ਦੇ ਕੋਲ ਸੱਚਖੰਡ ਵਿੱਚ ਪ੍ਰਗਟ ਹੋਏ ਤੇ ਸਹਿ ਸੁਭਾਈ ਆਪਣੇ ਨਿਰਗੁਣ ਸਰੂਪ ਰੱਬ ਨਾਲ ਗੱਲਾਂ ਕਰਨ ਲੱਗ ਪਏ ਧਿਆਨ ਦਿਓ ਝੋਲੀ ਭਰਦੀ ਕਿਹਦੀ ਰੱਬ ਨਾਲ ਗੁਰੂ ਨਾਨਕ ਸਾਹਿਬ ਆਪਣੇ ਨਿਰਗੁਣ ਸਰੂਪ ਨਾਲ ਜੋਤ ਸਰੂਪ ਨਾਲ ਗੱਲਾਂ ਕਰਦੇ ਨੇ ਉਹਨਾਂ ਆਪ ਲਿਖਿਆ ਕਹਿੰਦੇ ਯਕ ਅਰਜ਼ ਬੁਖਤੰਗ ਪੇਸ ਤੋ ਦਰਗੋ ਉਸ ਕੁੰ ਕਰਤਾਰ ਐ ਪਰਮਾਤਮਾ ਯਕ ਅਰਜ਼ ਇੱਕ ਅਰਦਾਸ ਹੈ ਤੇਰੇ ਅੱਗੇ ਫਾਰਸੀ ਦੇ ਬੋਲ ਨਹੀਂ ਕਈ ਮੂਰਖ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਕੋਪਾਲ ਪਾਉਂਦੇ ਕੋਲ ਪੜਨ ਗਏ ਉਹ ਪੜ ਕੇ ਨਾ ਆਏ ਜੀ ਉਹ ਤੇ ਅਨਪੜ ਸਨ ਉਹਨਾਂ ਨੂੰ ਇਹ ਸਮਝ ਨਹੀਂ ਹੈ ਵੀ ਦੁਨੀਆਂ ਤੇ ਜਿੰਨੇ ਵੀ ਇਲਮ ਨੇ ਭਾਸ਼ਾਵਾਂ ਨੇ ਉਹ ਪ੍ਰਮਾਤਮਾ ਨੇ ਬਣਾਈਆਂ ਨੇ ਛਨਾ ਸਿੰਦੇ ਇਲਮੇ ਆਲਮ ਪ੍ਰਮਾਤਮਾ ਸਾਰੇ ਇਲਮ ਬਣਾਉਣ ਵਾਲਾ ਹੈ ਤੇ ਸਾਰਿਆਂ ਇਲਮਾਂ ਨੂੰ ਬਣਾਉਣ ਵਾਲਾ ਪ੍ਰਮਾਤਮਾ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰੈ ਉਹ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਬਾਣੀ ਨੇ ਕਿਹਾ ਇਹ ਸਭ ਤੇ ਵੱਡਾ ਹੈ ਸਭ ਤੇ ਵੱਡਾ ਸਤਿਗੁਰੂ ਨਾਨਕੇ ਸਭ ਤੋਂ ਵੱਡਾ ਹੈ ਤੇ ਸਾਰੇ ਜੀਲਮ ਬਣਾਉਣ ਵਾਲਾ ਹੈ ਇਹਨੂੰ ਭਲਾ ਕਿਸੇ ਜੰਮ ਦੇ ਲਫਾਵੇ ਕੋਲੋਂ ਪੜਨ ਦੀ ਕੀ ਲੋੜ ਪੈਗੀ ਪੜਦੇ ਨੇ ਅਧੂਰੇ ਸਾਡੇ ਵਰਗੇ ਆਪਾਂ ਨੂੰ ਪੜਨਾ ਪਈਦਾ ਕਿਉਂਕਿ ਸਾਡੇ ਚ ਅਧੂਰਾ ਬਣ ਗੁਰੂ ਨਾਨਕ ਪੂਰਾ ਹੈ ਯਾਦ ਰੱਖਿਓ ਉਹ ਜਿਹੜੇ ਕਹਿ ਦਿੰਦੇ ਬਾਬਾ ਨਾਨਕ ਪੜਿਆ ਨਹੀਂ ਤੇ ਕਿਤੇ ਗੁਰੂ ਨਾਨਕ ਦੀ ਕਲਮ ਚੋਂ ਪ੍ਰਗਟ ਹੋਏ ਬੋਲ ਵੇਖੋ ਫਾਰਸੀ ਕੀ ਅਰਬੀ ਕੀ ਸਹਿਸਕ੍ਰਿਤੀ ਪੜ ਪੁਸਤਕ ਸੰਦੇ ਆਬਾਦਨ ਸਲ ਪੂਜਸ ਬਗਲ ਸਮਾਦਨ ਕਹਤ ਜਿਹੜੇ ਨਿੰਦਕ ਕਹਿੰਦੇ ਬਾਬਾ ਨਾਨਕ ਪੜਿਆ ਨਹੀਂ ਉਹਨਾਂ ਨੂੰ ਇਹ ਸ਼ੁੱਧ ਪੜਨਾ ਵੀ ਨਹੀਂ ਆਉਣਾ ਕੀ ਲੱਗਿਆ ਬਾਬਾ ਨਾਨਕ ਪੰਜਾਬੀ ਵਿੱਚ ਗੁਰਮੁਖੀ ਵਿੱਚ ਫਾਰਸੀ ਵਿੱਚ ਸਹਿਸਕ੍ਰਿਤੀ ਵਿੱਚ ਸੰਸਕ੍ਰਿਤ ਵਿੱਚ ਜਦੋਂ ਵੀ ਗੁਰੂ ਨਾਨਕ ਨੇ ਕਲਮ ਚੁੱਕੀ ਹੈ ਉਹਦੀ ਕਲਮ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ ਉਦੇ ਬਾਖ ਬੋਲ ਨੇ ਇਕ ਅਰਜ਼ ਗੁਫਤੰਗ ਪੇਸ਼ ਤੋ ਦਰਗੋਸ਼ ਕੁੰ ਕਰਤਾਰ اے ਪਰਮਾਤਮਾ ਇਕ ਅਰਜ਼ ਤੇਰੇ ਕੋਲੇ ਕਰਸੇ ਪੇਸ਼ ਤੋ ਤੇਰੇ ਪਾਸ ਦਰਗੋਸ਼ ਕੁੰ ਕਰਤਾਰ ਕਨ ਨੇੜੇ ਕਰ ਮੇਰੇ ਤੇਰੇ ਨਾਲ ਕੋਈ ਗੱਲ ਕਰਾਂ ਤੇ ਉਹ ਗੱਲ ਸੁਣਦਾ ਵੀ ਹੈ ਪਰਮਾਤਮਾ ਦਾ ਇਕ ਆਏ ਵਰਦਾਸ ਸੁਣਦਾ ਹੈ ਗੁਰੂ ਨਾਨਕ ਸਾਹਿਬ ਤੇ ਖੈਰ ਉਹਦੇ ਸਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਉਤੇਕ ਮਿਕ ਨੇ ਤੇ ਪ੍ਰਮਾਤਮਾ ਸਾਹਮਣੇ ਸੱਚਖੰਡ ਚ ਪ੍ਰਗਟ ਹੋਏ ਨਿਰਗੁਣ ਸਰੂਪ ਸਾਹਮਣੇ ਤੇ ਪ੍ਰਮਾਤਮਾ ਨੂੰ ਆਖਣ ਲੱਗੇ ਜੀ ਉਪਦੇਸ਼ ਦਿਓ ਤੁਸੀਂ ਸਾਡੇ ਗੁਰੂ ਹੋ ਤੇ ਫਿਰ ਮੈਂ ਗਾਂਵ ਵਿਦੇਸ਼ ਦਮਾ ਤੇ ਪ੍ਰਮਾਤਮਾ ਕਹਿੰਦੇ ਗੁਰੂ ਨਾਨਕ ਸਾਹਿਬ ਤੁਸੀਂ ਸਾਡਾ ਸਤਿਗੁਰੂ ਅਵਤਾਰ ਹੋ ਸਾਡੀ ਜਾਇਦ ਦਾ ਤੁਹਾਡੀ ਜਗਾਦ ਹੈ ਸਾਡੀ ਅਸਮਤ ਤੁਹਾਡੀ ਅਸਮਤ ਹੈ ਸਾਡੀ ਕਲਾ ਤੁਹਾਡੀ ਕਲਾ ਹੈ ਆਉਂਦਾ ਨਾ ਗੁਰੂ ਰਾਮਦਾਸ ਬਾਬਤ ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰ ਹੈ ਧਾਰਿਆ ਇਹ ਸਿਰਜਣਹਾਰ ਨੇ 10 ਜਾਮੇ ਪਹਿਨੇ ਨੇ ਗੁਰੂ ਨਾਨਕ ਤੋਂ ਗੁਰੂ ਗੋਬਿੰਦ ਸਿੰਘ ਤੱਕ ਤੇ ਸਾਰੀ ਕਰਾਮਾਤ ਲੈ ਕੇ ਤੇ ਤੁਹਾਡੇ ਮੇਰੇ 'ਚ ਫਰਕ ਕੋਈ ਨਹੀਂ ਤੇ ਜਾਓ ਜਾ ਕੇ ਦੁਨੀਆ ਨੂੰ ਤਰ ਹੁਸ਼ਦੇ ਰਸਤੇ ਲਾਓ ਕਰਤੇ ਨਾਲ ਜੋੜੋ ਪ੍ਰਤ ਨਾਲੋਂ ਤੋੜੋ ਉਥੇ ਤਿੰਨ ਬਚਨ ਪ੍ਰਮਾਤਮਾ ਨੇ ਗੁਰੂ ਨਾਨਕ ਸਾਹਿਬ ਨੂੰ ਕਹੇ ਧਿਆਨ ਦੇ ਇਹ ਤਿੰਨ ਖਾਨੇ ਵਿੱਚ ਪੈ ਗਏ ਝੋਲੀਆਂ ਭਰੀਆਂ ਹੀ ਰਹਿਣਗੀਆਂ ਆਪਣੀਆਂ ਕਹਿੰਦੇ ਜਿਸ ਉਪਰ ਤੇਰੀ ਨਜ਼ਰ ਗੁਰੂ ਨਾਨਕ ਸਾਹਿਬ ਨੂੰ ਪ੍ਰਮਾਤਮਾ ਕਹਿੰਦੇ ਜਿਸ ਉਪਰ ਤੇਰੀ ਨਜ਼ਰ ਦੇਸ ਉੱਪਰ ਮੇਰੀ ਨਜ਼ਰ ਆਏ ਗੁਰੂ ਨਾਨਕ ਜਿਹਦੇ ਤੇ ਤੇਰੀ ਨਦਰ ਕਿਰਪਾ ਮਈ ਹੈ ਇੱਕ ਤੇ ਨਦਰ ਹੁੰਦੀ ਉਹ ਪੱਠੀ ਤੇ ਇੱਕ ਨਦਰ ਹੁੰਦੀ ਹੈ ਪ੍ਰੇਮ ਨਾਲ ਭਰੀ ਜਿਹਦੇ ਤੇ ਤੇਰੀ ਨਦਰ ਸਵੱਲੀ ਹੈ ਨਾ ਜਿਹਦੇ ਤੇ ਤੂੰ ਰਾਜੀ ਹੈ ਉਹਦੇ ਤੇ ਰੱਬ ਵੀ ਰਾਜੀ ਹੈ ਜਿਹਦੇ ਤੇ ਤੇਰੀ ਨਦਰ ਸੁਵਲੀ ਨਹੀਂ ਨਦਰ ਉਪਠੀ ਐ ਜਿਹਦੇ ਤੇ ਤੂੰ ਖੁਸ਼ ਨਹੀਂ ਜਿਹੜਾ ਤੈਨੂੰ ਨਰਾਜ ਕਰ ਬੈਠਿਆ ਉਹ ਰੱਬ ਨੂੰ ਕਦੇ ਵੀ ਮਨਾ ਨਹੀਂ ਸਕੇਗਾ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਕਰਮ ਕਹਿੰਦੇ ਨੇ ਕਿਰਪਾ ਕਰਨੀ ਝੋਲੀਆਂ ਪਰਨੀ ਬਖਸ਼ਿਸ਼ ਕਰਨੀ ਬਖਸ਼ੀਸ਼ ਆਇਆ ਗੁਰੂ ਨਾਨਕ ਜਿਹਦੇ ਤੇ ਤੂੰ ਕਰਮ ਕਰਦਾ ਤੂੰ ਬਖਸ਼ਿਸ਼ ਕਰ ਦਵੇਂ ਜਿਹਦੀਆਂ ਤੂੰ ਝੋਲੀਆਂ ਭਰਨੀਆਂ ਚਾਵੇਂ ਉਹਦੀਆਂ ਹੀ ਝੋਲੀਆਂ ਮੈਂ ਭਰਾਂਗਾ ਤੇ ਜਿਹਦੀ ਝੋਲੀ ਤੂੰ ਸਖਣੀ ਕਰਕੇ ਆਉਦੀ ਇੱਕ ਨਿਮਕ ਭਰਵੇਂ ਦੀ ਖਾਲੀ ਕਰ ਦਵਾਂਗਾ ਉਹਦਾ ਸੁਭਾਅ ਹੈ ਗੁਰੂ ਨਾਨਕ ਦੀ ਨਦਰ ਸਵੱਲੀ ਹੋਵੇ ਰੀਤੇ ਭਰੇ ਭਰੇ ਸਕਦਾਵੇ ਖਾਲੀ ਭਾਂਡੇ ਭਰ ਦਿੰਦਾ ਹੈ ਤਖਤਉਦਾਰ ਬਖਸ਼ ਦਿੰਦਾ ਹੈ ਤੇ ਜਿਨ੍ਹਾਂ ਤੇ ਗੁਰੂ ਨਾਨਕ ਸ਼ਹਿਬ ਰਹਿਮਨਾ ਕਰਨ ਕਿਰਪਾ ਨ ਕਰਨ ਜਿਨ੍ਹਾਂ ਤੇ ਗੁਰੂ ਨਾਨਕ ਖੁਸ਼ ਨਾ ਵੇ ਕਰਮ ਨਾ ਕਰੇ ਉਹਦੇ ਤੇ ਰੱਬ ਵੀ ਖੁਸ਼ ਨਹੀਂ ਜੇ ਹੁੰਦਾ ਜਿਨੇ ਬਾਬਾ ਨਾਨਕ ਗੁੱਸੇ ਕਰਨਿਆ ਉਹਦਾ ਰੱਬ ਵੀ ਰੁਸ ਗਿਆ ਜਿਸ ਉਪਰ ਤੇਰੀ ਨਜ਼ਰ ਤਿਸ ਉਪਰ ਮੇਰੀ ਨਜ਼ਰ ਜਿਸ ਉਪਰ ਤੇਰਾ ਕਰਮ ਤਿਸ ਉਪਰ ਮੇਰਾ ਕਰਮ ਜਿਹੜਾ ਤੀਜਾ ਲਫ਼ਜ਼ ਅਕਾਲ ਪੁਰਖ ਨੇ ਆਖਿਆ ਨਾ ਉਹਦੇ ਨਾਲ ਰਲਦੀਆਂ ਮਿਲਦੀਆਂ ਪੰਕਤੀਆਂ ਉਸ ਵਿਚਾਰਧਾਰਾਂ ਦੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਮਿਲ ਜਾਂਦੀਆਂ ਨੇ ਬਾਬਾ ਨਾਨਕ ਨੂੰ ਅਕਾਲ ਪੁਰਖ ਆਖਣ ਲੱਗੇ ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ ਤੇਰਾ ਨਾਉ ਗੁਰ ਪਰਮੇਸ਼ਰ ਮੈਂ ਸ਼ਰੀਰਾਂ ਤੋਂ ਪਰੇ ਉਪਰਾਮ माया ਤੋਂ ਪਰੇ ਪਾਰ ਬ੍ਰह्म ਤੋਂ ਬ੍ਰह्म ਤੋਂ ਪਰੇ ਰਚਨਾ ਤੋਂ ਪਰੇ ਮੇਰਾ ਨਾਮ ਪਾਰ ਬ੍ਰह्म ਪਰਮੇਸ਼ਰ ਹੈ ਤੇ ਤੇਰਾ ਨਾਮ ਗੁਰ ਪਰਮੇਸ਼ਰ ਹੈ ਮੇਰਾ ਗੁਰੂ ਸਰੂਪ ਹੈ ਤੂੰ ਜੋ ਅਗਿਆਨ ਨੂੰ ਖੈ ਕਰਦਾ ਹੈ ਗਿਆਨ ਬਖਸ਼ਦਾ ਹੈ ਤੇਰੇ ਤੇ ਮੇਰੇ ਵਿੱਚ ਰੰਚਕ ਮਾਤਰ ਵੀ ਫਰਕ ਨਹੀਂ ਹੈ ਮੁਕਤੀ ਗੱਲ ਇਹ ਹੈ ਜਿਹੜਾ ਗੁਰੂ ਨਾਨਕ ਨੂੰ ਰਿਝਾ ਲਵੇਗਾ ਉਹਦੇ ਤੇ ਰੱਬ ਰੀਝ ਪਵੇਗਾ ਜਿਹਨੇ ਬਾਬੇ ਨਾਨਕ ਨੂੰ ਗੁਣ ਗਾ ਕੇ ਖੁਸ਼ ਨਾ ਕੀਤਾ ਜਿਹਦੇ ਨਾਲ ਬਾਬਾ ਨਾਨਕ ਨਾਰਾਜ਼ ਹੋ ਗਿਆ ਸਮਝ ਲਿਓ ਰੱਬ ਵੀ ਰੋਸ ਜਾਵੇਗਾ ਜਿਹਦੇ ਨਾਲ ਰੱਬ ਰੋਸ ਗਿਆ ਫਿਰ ਉਹਦੇ ਪੱਲੇ ਕੁਝ ਨਹੀਂ ਜੇ ਰਹਿੰਦਾ